ਮੁੱਢਲੀ ਜਾਣਕਾਰੀ ਦੇ ਦਿਓ ਸਰ, ਕੀ ਮਾਮਲਾ ਕੀ ਹੈ ਜੀ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਅਦਾਲਤ ਚ ਲਿਆਂਦਾ?
ਥੋੜਾ ਬਰੀਫ ਕਰ ਦਿਓ ਸਰ, ਥੋੜਾ ਬਰੀਫ ਕਰ ਦਿਓ ਸਰ।
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ, ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ N D P S act ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਡਿਸਕਲੋਜ਼ ਕਰਨਗੇ।
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ ਹੈ?
ਰਿਮਾਂਡ ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ? ਸਰ, ਖਲੋ ਕੇ ਕੰਪਾਈਟ ਦੇ ਦਿਓ ਸਰ।
ਸਰ ਕਾਹਦੇ ਕੇਸ
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋ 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 ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਸਰ, ਨਾਮ ਕੀ ਆ ਜੀ ਜਿਹਨੂੰ ਅਹ ਜਿਹਨੂੰ ਅਦਾਲਤ 'ਚ ਪੇਸ਼ ਕੀਤਾ ਹੈ?
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਸਰ, ਮੁੱਢਲੀ ਜਾਣਕਾਰੀ, ਨਾਮ ਦੱਸ ਦਿਓ,
ਨਹੀਂ, ਮਾੜਾ ਮਾੜਾ ਦੱਸ ਸਰ, ਕਚਹਿਰੀ 'ਚ ਪੇਸ਼ ਕੀਤਾ ਗਿਆ ਅੱਜ, ਪੇਸ਼ ਕੀਤਾ ਗਿਆ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਸਰ ਕਿਸ ਕੇਸ 'ਚ ਕੀਤਾ ਜੀ?
ਨਹੀਂ, ਮਾੜਾ ਮਾੜਾ ਦੱਸ ਦਿਓ ਸਰ।
ਸ਼ੇਅਰ ਕਰਾਂਗੇ।
ਨਾਮ ਹੀ ਦੱਸ ਦਿਓ ਸਰ,
ਸਾਡੀ ਰਿਕੁਐਸਟ ਹੈ, ਸਾਰੀਆਂ ਡਿਟੇਲਸ ਸ਼ੇਅਰ ਕਰਾਂਗੇ।
ਸਰ, ਮਾੜਾ ਮਾੜਾ ਜਿਹਾ ਦੱਸ ਦਿਓ।
ਉਹਦਾ ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ, ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ।
ਮੁੱਢਲੀ ਜਾਣਕਾਰੀ ਦੇ ਦਿਓ ਸਰ, ਕੀ ਮਾਮਲਾ ਕੀ ਹੈ ਜੀ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਅਦਾਲਤ ਚ ਲਿਆਂਦਾ?
ਥੋੜਾ ਬਰੀਫ ਕਰ ਦਿਓ ਸਰ, ਥੋੜਾ ਬਰੀਫ ਕਰ ਦਿਓ ਸਰ।
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ, ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ N D P S act ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਡਿਸਕਲੋਜ਼ ਕਰਨਗੇ।
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ ਹੈ?
ਰਿਮਾਂਡ ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ? ਸਰ, ਖਲੋ ਕੇ ਕੰਪਾਈਟ ਦੇ ਦਿਓ ਸਰ।
ਸਰ ਕਾਹਦੇ ਕੇਸ
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋ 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 ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਸਰ, ਨਾਮ ਕੀ ਆ ਜੀ ਜਿਹਨੂੰ ਅਹ ਜਿਹਨੂੰ ਅਦਾਲਤ 'ਚ ਪੇਸ਼ ਕੀਤਾ ਹੈ?
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਸਰ, ਮੁੱਢਲੀ ਜਾਣਕਾਰੀ, ਨਾਮ ਦੱਸ ਦਿਓ,
ਨਹੀਂ, ਮਾੜਾ ਮਾੜਾ ਦੱਸ ਸਰ, ਕਚਹਿਰੀ 'ਚ ਪੇਸ਼ ਕੀਤਾ ਗਿਆ ਅੱਜ, ਪੇਸ਼ ਕੀਤਾ ਗਿਆ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਸਰ ਕਿਸ ਕੇਸ 'ਚ ਕੀਤਾ ਜੀ?
ਨਹੀਂ, ਮਾੜਾ ਮਾੜਾ ਜਿਹਾ ਦੱਸ ਦਿਓ ਸਰ।
ਸ਼ੇਅਰ ਕਰਾਂਗੇ।
ਨਾਮ ਹੀ ਦੱਸ ਦਿਓ ਸਰ,
ਸਾਡੀ ਰਿਕੁਐਸਟ ਹੈ, ਸਾਰੀਆਂ ਡਿਟੇਲਸ ਸ਼ੇਅਰ ਕਰਾਂਗੇ।
ਸਰ, ਮਾੜਾ ਮਾੜਾ ਜਿਹਾ ਦੱਸ ਦਿਓ।
ਉਹਦਾ ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ, ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ।
ਮੁੱਢਲੀ ਜਾਣਕਾਰੀ ਦੇ ਦਿਓ ਸਰ, ਕੀ ਮਾਮਲਾ ਕੀ ਹੈ ਜੀ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਅਦਾਲਤ ਚ ਲਿਆਂਦਾ?
ਥੋੜਾ ਬਰੀਫ ਕਰ ਦਿਓ ਸਰ, ਥੋੜਾ ਬਰੀਫ ਕਰ ਦਿਓ ਸਰ।
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ, ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ N D P S act ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਡਿਸਕਲੋਜ਼ ਕਰਨਗੇ।
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ ਹੈ?
ਰਿਮਾਂਡ ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ? ਸਰ, ਖਲੋ ਕੇ ਕੰਪਾਈਟ ਦੇ ਦਿਓ ਸਰ।
ਸਰ ਕਾਹਦੇ ਕੇਸ
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋ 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 ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਸਰ, ਨਾਮ ਕੀ ਆ ਜੀ ਜਿਹਨੂੰ ਅਹ ਜਿਹਨੂੰ ਅਦਾਲਤ 'ਚ ਪੇਸ਼ ਕੀਤਾ ਹੈ?
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਸਰ, ਮੁੱਢਲੀ ਜਾਣਕਾਰੀ, ਨਾਮ ਦੱਸ ਦਿਓ,
ਨਹੀਂ, ਮਾੜਾ ਮਾੜਾ ਜਿਹਾ ਦੱਸ ਸਰ, ਕਚਹਿਰੀ 'ਚ ਪੇਸ਼ ਕੀਤਾ ਗਿਆ ਅੱਜ, ਪੇਸ਼ ਕੀਤਾ ਗਿਆ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਸਰ ਕਿਸ ਕੇਸ 'ਚ ਕੀਤਾ ਜੀ?
ਨਹੀਂ, ਮਾੜਾ ਮਾੜਾ ਜਿਹਾ ਦੱਸ ਦਿਓ ਸਰ।
ਸ਼ੇਅਰ ਕਰਾਂਗੇ।
ਨਾਮ ਹੀ ਦੱਸ ਦਿਓ
ਸਾਡੀ ਰਿਕੁਐਸਟ ਹੈ, ਸਾਰੀਆਂ ਡਿਟੇਲਸ ਸ਼ੇਅਰ ਕਰਾਂਗੇ।
ਸਰ, ਮਾੜਾ ਮਾੜਾ ਜਿਹਾ ਦੱਸ ਦਿਓ।
ਸਰ, ਉਹਦਾ ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ, ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ।
ਮੁੱਢਲੀ ਜਾਣਕਾਰੀ ਦੇ ਦਿਓ ਸਰ, ਕੀ ਮਾਮਲਾ ਕੀ ਹੈ ਜੀ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਅਦਾਲਤ ਚ ਲਿਆਂਦਾ?
ਥੋੜਾ ਬਰੀਫ ਕਰ ਦਿਓ ਸਰ, ਥੋੜਾ ਬਰੀਫ ਕਰ ਦਿਓ ਸਰ।
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ, ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਕਾਰਡ ਪਚਾਸੀ ਐਨਡੀਪੀਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ।
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਡਿਸਕਲੋਜ਼ ਕਰਨਗੇ।
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ?
ਰਿਮਾਂਡ ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ? ਕਿੰਨੇ ਦਿਨ ਦਾ ਮਿਲਿਆ ਸਰ? ਸਰ ਖਲੋ ਕੇ ਕੰਪਲੀਟ ਦੇ ਦਿਓ ਸਰ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋ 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 ਦਿਨ ਦਾ ਰਿਮਾਂਡ ਹੈ। ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਸਰ, ਨਾਮ ਕੀ ਆ ਜੀ ਜਿਹਨੂੰ ਅਹ ਜਿਹਨੂੰ ਅਦਾਲਤ 'ਚ ਪੇਸ਼ ਕੀਤਾ ਹੈ?
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰ
ਸਰ,
ਨਹੀਂ, ਮਾੜਾ ਮਾੜਾ ਜਿਹਾ
ਲਓ।
ਮੁੱਢਲੀ ਜਾਣਕਾਰੀ, ਨਾਮ ਦੱਸ ਦਿਓ।
ਦੱਸ ਦਿਓ ਸਰ, ਕਚਹਿਰੀ 'ਚ ਪੇਸ਼ ਕੀਤਾ ਗਿਆ ਅੱਜ, ਕਚਹਿਰੀ 'ਚ ਪੇਸ਼ ਕੀਤਾ ਗਿਆ।
ਉਹ ਲੋਗੋ ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਨਹੀਂ, ਮਾੜਾ ਮਾੜਾ ਜਿਹਾ ਦੱਸ ਦਿਓ ਸਰ।
ਨਾਮ ਹੀ ਦੱਸ ਦਿਓ ਸਰ,
ਸਾਡੀ ਰਿਕੁਐਸਟ ਹੈ, ਸਾਰੀਆਂ ਡਿਟੇਲਸ ਸ਼ੇਅਰ ਕਰਾਂਗੇ।
ਸਰ, ਮਾੜਾ ਮਾੜਾ ਜਿਹਾ ਦੱਸ ਦਿਓ।
ਉਹਦਾ ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ, ਉਹਦਾ ਨਾਂ ਰਵੀ ਹੈ। ਜੀ ਜੀ
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ?